ਬੜੀਆਂ ਸੁਣਨ ਵਾਲੀਆਂ ਚੀਜ਼ਾਂ ਨੇ। ਗਾਣੇ ਗੁਣੇ ਮੈਂ ਗਾ ਕੇ ਹਟ ਗਿਆ। ਦੁੱਖ ਦੱਖ ਬਦਲਣ, ਕਿਹੜਾ ਦੁੱਖ ਦੇਣ ਆਈਏ, ਜਾਂ ਤੂੰ ਬਦਲੀ, ਇਹ ਉਹ ਸਾਰਾ ਕੁਝ ਤਾਨੇ ਮੇਹਣੇ ਦੇ ਲਏ। ਹੁਣ ਉਮਰ ਐਸੀ ਜਗ੍ਹਾ ਤੇ ਆ ਗਈ ਹੈ ਮੇਰੀ ਕਿ ਹੁਣ ਮੈਨੂੰ ਨਾ ਤਾਨੇ ਮੇਹਣੇ ਲੋਕੀ ਦੇਣ ਲੱਗ ਪੈਣ। ਇਸ ਕਰਕੇ ਇਦਾਂ ਦੇ ਅੱਛੇ ਕਲਾਮ ਗਾਉਣੇ ਚਾਹੀਦੇ, ਉਹ ਵੀ ਗਾਵਾਂਗੇ, ਪਰ ਉਸ ਤੋਂ ਪਹਿਲਾਂ ਕੀ ਹੈ, ਲਫ਼ਜ਼ ਸੁਣਿਓ ਸਹੀ, ਤੁਹਾਨੂੰ ਮਜ਼ਾ ਆਏਗਾ। ਸ਼ਿਵ ਜੀ ਨੱਚੇ ਤਾਂਡਵ ਕੀਤਾ, ਡਮਰੂ ਨੂੰ ਖੜਕਾਇਆ, ਦੇਵਲੋਕ ਵਿੱਚ ਦੇਵਤੇ ਨੱਚੇ, ਅਨਹਦ ਨਾਦ ਵਜਾਇਆ। ਸ਼੍ਰੀ ਰਾਮ ਨੂੰ ਬਜਰੰਗੀ ਨੇ ਨੱਚ ਕੇ ਖੂਬ ਰਜਾਇਆ। ਰਾਧਾ ਮੀਰਾ ਗੋਪੀਆਂ ਨੱਚੀਆਂ, ਕ੍ਰਿਸ਼ਨਾ ਠੁਮਕਾ ਲਾਇਆ। ਭਗਤ ਧਿਆਨੋ ਐਸਾ ਨੱਚਿਆ, ਮਾਂ ਦਾ ਰੰਗ ਚੜਾਇਆ। ਭਗਤ ਧਿਆਨੋ ਐਸਾ
ਮਾਂ ਦਾ ਰੰਗ ਚੜਾਇਆ, ਮਾਂ ਦਾ ਰੰਗ ਚੜਾਇਆ, ਮਾਂ ਦਾ ਰੰਗ ਚੜਾਇਆ।
ਸ਼ਿਵ ਜੀ ਨੱਚੇ ਤਾਂਡਵ ਕੀਤਾ, ਡਮਰੂ ਨੂੰ ਖੜਕਾਇਆ, ਦੇਵਲੋਕ ਵਿੱਚ ਦੇਵਤੇ ਨੱਚੇ, ਅਨਹਦ ਨਾਦ ਵਜਾਇਆ। ਸ਼੍ਰੀ ਰਾਮ ਨੂੰ ਬਜਰੰਗੀ ਨੇ ਨੱਚ ਕੇ ਖੂਬ ਰਜਾਇਆ। ਰਾਧਾ ਮੀਰਾ ਗੋਪੀਆਂ ਨੱਚੀਆਂ, ਕ੍ਰਿਸ਼ਨਾ ਠੁਮਕਾ ਲਾਇਆ। ਭਗਤ ਧਿਆਨੋ ਐਸਾ ਨੱਚਿਆ, ਨੱਚ ਕੇ ਰੰਗ ਚੜਾਇਆ। ਭਗਤ ਧਿਆਨੋ ਐਸਾ ਨੱਚਿਆ, ਮਾਂ ਦਾ ਰੰਗ ਚੜਾਇਆ। ਉਹ ਜਾਫੇ ਬੁੱਲੇ ਸ਼ਾਹ ਸੀ ਨੱਚਿਆ, ਨੱਚ ਕੇ ਪੀਰ ਮਨਾਇਆ।
ਨੱਚ ਕੇ ਪੀਰ ਮਨਾਇਆ, ਨੱਚ ਕੇ ਪੀਰ ਮਨਾਇਆ, ਨੱਚ ਕੇ ਪੀਰ ਮਨਾਇਆ, ਨੱਚ ਕੇ ਪੀਰ ਮਨਾਇਆ।
ਉਹ ਸੰਦਲੀ ਸੰਦੂਰੀ ਨੀ ਸ਼ਿੰਗਾਰ ਤੱਕ ਹੀਰਾਂ ਦੇ।
ਸੰਦਲੀ ਸੰਧੂਰੀ ਨੀ ਸ਼ਿੰਗਾਰ ਤੱਕ ਹੀਰਾਂ ਦੇ।
ਸੰਦਲੀ ਸੰਦੂਰੀ ਨੀ ਸ਼ਿੰਗਾਰ ਤੱਕ ਹੀਰਾਂ ਦੇ।
ਸੰਦਲੀ ਸੰਧੂਰੀ ਨੀ ਸ਼ਿੰਗਾਰ ਤੱਕ ਹੀਰਾਂ ਦੇ।
ਪੈਂਦਾ ਵੇਖ ਲੈ ਨੀ ਗਿੱਧਾ ਮਸਤ ਫਕੀਰਾਂ ਦੇ।
ਪੈਂਦਾ ਵੇਖ ਲੈ ਨੀ ਗਿੱਧਾ ਮਸਤ ਫਕੀਰਾਂ ਦੇ। ਪੈਂਦਾ ਵੇਖ ਲੈ ਨੀ ਗਿੱਧਾ ਮਸਤ ਫਕੀਰਾਂ ਦੇ।
ਪੈਂਦਾ ਵੇਖ ਲੈ ਨੀ ਗਿੱਧਾ ਮਸਤ।